ਜੈ ਪੀਰਾਂ ਦੀ ਜੀ, ਜੈ ਸਾਈਆਂ ਦੀ। MEHFIL MASTAN ਦੇ ਚੈਨਲ ਵਿੱਚ ਤੁਹਾਡਾ ਸਵਾਗਤ ਹੈ ਜੀ। ਸੋ ਅੱਜ ਦਾ ਵਿਸ਼ਾ ਪੂਰਾ ਜ਼ਰੂਰ ਸੁਣਨਾ ਜੀ। ਸੋ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਇੱਕ ਗੱਲ ਦੱਸ ਦਈਏ ਕਿ ਕਾਫੀ ਮੈਸੇਜ ਆ ਰਹੇ ਆ ਕਿ ਤੁਹਾਡੀ ਆਵਾਜ਼ ਜਿਹੜੀ ਇੰਗਲਿਸ਼ ਵਿੱਚ ਆ ਰਹੀ ਆ, ਵੀਡੀਓ ਇੰਗਲਿਸ਼ ਵਿੱਚ ਆ ਰਹੀਆਂ, ਸਾਨੂੰ ਸਮਝ ਨਹੀਂ ਆਉਂਦੀ। ਸੋ ਦੇਖੋ ਜੀ, ਸਾਡੇ ਵੱਲੋਂ ਕੋਈ ਵੀ ਪ੍ਰੋਬਲਮ ਨਹੀਂ ਹੈ। ਸੋ ਜਿਨ੍ਹਾਂ ਦੇ ਵੀ ਫੋਨ ਤੇ ਵੀਡੀਓ ਇੰਗਲਿਸ਼ ਵਿੱਚ ਚੱਲ ਰਹੀ ਆ, ਉੱਥੇ ਤੁਹਾਨੂੰ ਖੁਦ ਨੂੰ ਹੀ ਸੈਟਿੰਗ 'ਚ ਜਾ ਕੇ ਵੀਡੀਓ ਦੀ ਆਵਾਜ਼ ਜਿਹੜੀ ਸਹੀ ਕਰਨੀ ਪਵੇਗੀ। ਸੋ ਜਿਵੇਂ ਕਿ ਵੀਡੀਓ ਚੱਲ ਰਹੀ ਆ, ਉੱਪਰ ਤਿੰਨ ਬਿੰਦੀਆਂ ਆਉਂਦੀਆਂ ਆ, ਸੋ ਉਹਨਾਂ ਨੂੰ ਦੱਬਣਾ ਆ। ਉਸ ਤੋਂ ਬਾਅਦ ਆਡੀਓ ਟਰੈਕ ਆਏਗਾ ਲਿਖਿਆ, ਉਸ ਨੂੰ ਜਦੋਂ ਦੱਬੋਗੇ ਇੰਗਲਿਸ਼ ਇੱਕ ਆਪਸ਼ਨ ਆਉਣੀ, ਇੱਕ ਪੰਜਾਬੀ, ਤੇ ਤੁਸੀਂ ਪੰਜਾਬੀ ਤੇ ਕਰ ਲਓ ਤੇ ਵੀਡੀਓ ਪੰਜਾਬੀ ਵਿੱਚ ਹੀ ਚੱਲੇਗੀ ਜੀ। ਸੋ ਇਹ YouTube ਵੱਲੋਂ ਹੀ ਇੱਕ ਅਪਡੇਟ ਆ ਕਿ ਜਿਨ੍ਹਾਂ ਨੂੰ ਪੰਜਾਬੀ ਸਮਝ ਨਹੀਂ ਆਉਂਦੀ, ਉਹ ਇੰਗਲਿਸ਼ ਦੇ ਵਿੱਚ ਕੋਸ਼ਿਸ਼ ਕਰ ਰਹੇ ਆ, ਵੀਡੀਓ ਭੇਜ ਰਹੇ ਆ। ਸੋ ਇੱਥੇ ਤੁਹਾਨੂੰ ਜਾਣੀ ਕਿ ਜਦੋਂ ਵੀ ਤੁਸੀਂ ਵੀਡੀਓ ਸੁਣਨੀ ਆ, ਕੋਈ ਵੀ ਵੀਡੀਓ ਸੁਣਦੇ ਹੋ, ਇਸ ਤਰ੍ਹਾਂ ਦੀ ਪ੍ਰੋਬਲਮ ਆਉਂਦੀ ਹੈ ਤੇ ਉੱਥੇ ਤੁਹਾਨੂੰ ਖੁਦ ਹੀ ਪ੍ਰੋਬਲਮ ਨੂੰ ਸਹੀ ਕਰਨਾ ਪਵੇਗਾ ਜੀ। ਜੇਕਰ ਖੁਦ ਨੂੰ ਪਤਾ ਨਹੀਂ ਲੱਗਦਾ ਤੇ ਕਿਸੇ ਨੂੰ ਕਹਿ ਦੇਵੋ। ਸੋ ਹੁਣ ਆਪਾਂ ਇੱਥੇ ਇਹ ਵੀਡੀਓ ਸ਼ੁਰੂ ਕਰਦੇ ਹਾਂ ਜੀ। ਅੱਜ ਦਾ ਵਿਸ਼ਾ ਹੈ ਕਿ ਜਦੋਂ ਵੀ ਕੋਈ ਦੁੱਖ ਆਉਂਦਾ ਆ ਜਾਂ ਕੋਈ ਮਾੜੀ ਚੀਜ਼ ਤੁਹਾਡੇ ਤੇ ਅਸਰ ਦਿਖਾਉਂਦੀ ਹੈ ਤੇ ਤੁਹਾਨੂੰ ਪਹਿਲਾਂ ਇਹ ਕੁਝ ਸੰਕੇਤ ਮਿਲਣ ਲੱਗਣਗੇ। ਸੋ ਸੰਕੇਤ ਕੀ ਹੈ, ਉਹ ਵੀ ਆਪਾਂ ਵੀਡੀਓ ਰਾਹੀਂ ਸਾਂਝੇ ਕਰਾਂਗੇ ਜੀ। ਵੀਡੀਓ ਨੂੰ ਪੂਰੀ ਸੁਣਨਾ ਤੇ ਸਮਝਣਾ, ਅਮਲ ਕਰਨਾ। ਕੁਝ ਕਮੈਂਟਾਂ ਦੱਸਾਂਗੇ, ਕਮੈਂਟਾਂ ਵੀ ਜ਼ਰੂਰ ਸੁਣਿਆ ਕਰੋ ਜੀ। ਤੇ ਜੇਕਰ ਕੋਈ ਰੂਹ ਪਹਿਲੀ ਵਾਰ ਇਸ ਚੈਨਲ ਦੇ ਨਾਲ ਜੁੜੀ ਹੈ ਤੇ ਇਸ ਚੈਨਲ ਨੂੰ ਸਬਸਕ੍ਰਾਈਬ ਕਰੋ ਜੀ। ਵੀਡੀਓ ਨੂੰ ਸ਼ੇਅਰ, ਲਾਈਕ, ਕਮੈਂਟ ਜ਼ਰੂਰ ਕਰਨਾ ਜੀ। ਕਮੈਂਟਾਂ ਵਿੱਚ ਜੈ ਪੀਰਾਂ ਦੀ, ਜੈ ਸਾਈਆਂ ਦੀ ਲਿਖਣਾ ਤੇ ਨਾਲ ਘੰਟੀ ਦਾ ਬਟਨ ਜ਼ਰੂਰ ਦਬਾ ਦਿਓ ਤਾਂ ਕਿ ਹਰ ਰੋਜ਼ ਵੀਡੀਓ ਦਾ ਮੈਸੇਜ ਤੁਹਾਡੇ ਫੋਨਾਂ ਤੇ ਆਉਂਦਾ ਰਹੇ। ਸੋ ਹੁਣ ਆਪਾਂ ਇੱਥੇ ਪਹਿਲਾਂ ਇੱਕ ਕਮੈਂਟ ਦੱਸ ਦਿੰਨੇ ਆ। ਸੋ ਇੱਥੇ ਪਹਿਲਾ ਜੋ ਕਮੈਂਟ ਹੈ ਜੀ, ਇਹ ਲਿਖਦੇ ਨੇ ਕਿ ਬੇਟਾ ਜੀ, ਕੀ ਮਸਤਾਂ ਦੀ ਜਗ੍ਹਾ ਤੇ ਵੀ ਛੜੀ ਰੱਖਣੀ ਚਾਹੀਦੀ ਹੈ? ਸੋ ਦੇਖੋ ਜੀ, ਤੁਹਾਡੀ ਇੱਛਾ ਆ, ਬਾਕੀ ਜ਼ਿਆਦਾ ਤੱਕ ਤਾਂ ਜਿੱਥੇ ਮਸਤਾਂ ਦਾ ਵਾਸ ਹੁੰਦਾ, ਮਸਤਾਂ ਦਾ ਡੇਰਾ ਹੈ, ਉੱਥੇ ਚਿਮਟਾ ਚੱਲਦਾ ਆ, ਚਿਮਟਾ ਰੱਖਿਆ ਜਾਂਦਾ ਹੈ। ਛੜੀ ਵੀ ਰੱਖ ਸਕਦੇ ਹੋ, ਸੋ ਕੋਈ ਗੱਲ ਨਹੀਂ, ਕਿਉਂਕਿ ਮਸਤਾਂ ਦੇ ਨਾਲ ਬਹੁਤ ਪੀਰ ਪੈਗੰਬਰ ਚੱਲਦੇ ਨੇ ਜੀ। ਸੋ ਬਾਕੀ ਆਪੋ ਆਪਣਾ ਵਿਚਾਰ ਹੈ, ਜੇਕਰ ਲੱਖ ਦਾਤਾ ਪੀਰ ਦੀ ਵੀ ਨਾਲ ਸੇਵਾ ਕਰਦੇ ਹੋ ਤਾਂ ਫਿਰ ਤੁਸੀਂ ਛੜੀ ਰੱਖ ਸਕਦੇ ਹੋ। ਸੋ ਹੁਣ ਆਪਾਂ ਇੱਥੇ ਨਾਲ ਹੀ ਇੱਕ ਕਮੈਂਟ ਹੋਰ ਦੱਸਦੇ ਹਾਂ। ਸੋ ਇੱਥੇ ਕਮੈਂਟਾਂ ਵਿੱਚ ਲਿਖਦੇ ਨੇ ਕਿ ਅਸੀਂ ਕਹਿੰਦੇ ਕਿ ਘਰ ਵਿੱਚ ਹੀ ਦੋ ਤੋਂ ਤਿੰਨ ਸਰੂਪ ਰੱਖੇ ਹੋਏ ਆ ਤੇ ਚਿਰਾਗ ਵੀ ਰੱਖੇ ਹੋਏ ਆ, ਕਿ ਤੁਸੀਂ ਇਹਨੂੰ ਹੀ ਦਰਬਾਰ ਕਹਿੰਦੇ ਹੋ, ਜਗ੍ਹਾ ਕਹਿੰਦੇ ਹੋ? ਸੋ ਦੇਖੋ ਜੀ, ਜਦੋਂ ਘਰ ਦੇ ਵਿੱਚ ਚਿਰਾਗ ਰੋਸ਼ਨ ਹੋਣ ਲੱਗ ਪਵੇ, ਉਹ ਇੱਕ ਤਰ੍ਹਾਂ ਦੀ ਜਗ੍ਹਾ ਹੀ ਬਣ ਜਾਂਦੀ ਆ ਘਰ ਵਿੱਚ, ਜਾਣੀ ਕਿ ਦਰਬਾਰ ਬਣਿਆ ਹੈ, ਚਾਹੇ ਛੋਟਾ ਹੀ ਸਹੀ ਪਰ ਬਣਾਇਆ ਤਾਂ ਹੈ। ਚਿਰਾਗ ਰੋਸ਼ਨ ਹੋ ਰਿਹਾ ਹੈ, ਚਿਰਾਗ ਰੋਸ਼ਨ ਹੁੰਦਾ ਹੈ ਤਾਂ ਸਮਝ ਲਓ ਦਰਬਾਰ ਹੀ ਆ, ਜਗ੍ਹਾ ਹੀ ਇੱਕ ਤਰ੍ਹਾਂ ਬਣ ਜਾਂਦੀ ਹੈ ਜੀ। ਇਹਨਾਂ ਨੂੰ ਛੋਟਾ ਨਹੀਂ ਸਮਝਣਾ ਕਿ ਛੋਟੀ ਜਿਹੀ ਸੇਵਾ ਕਰਦੇ ਆ, ਇੱਕ ਸਾਈਡ ਤੇ ਸਰੂਪ ਰੱਖੇ ਹੋਏ ਆ। ਚਿਰਾਗ ਜਿੱਥੇ ਲੱਗ ਗਿਆ ਜੀ, ਉੱਥੇ ਉਹ ਦਰਬਾਰ ਹੀ ਬਣ ਗਿਆ ਹੈ।
ਤੇ ਬਾਕੀ ਸਮੇਂ ਦੇ ਹਿਸਾਬ ਨਾਲ ਕੋਸ਼ਿਸ਼ ਕਰਨੀ ਕਿ ਥੋੜ੍ਹਾ ਥਾਂ ਛੱਡ ਕੇ ਜਗ੍ਹਾ ਬਣਾ ਲੈਣੀ, ਕਿਉਂਕਿ ਸੇਵਾ ਤਾਂ ਸ਼ੁਰੂ ਕਰਤੀ, ਚਿਰਾਗ ਸ਼ੁਰੂ ਕਰਤਾ ਤੇ ਉਹ ਚਿਰਾਗ ਕਦੇ ਵੀ ਤੁਸੀਂ ਹੁਣ ਚੱਕ ਨਹੀਂ ਸਕਦੇ। ਜਿਨ੍ਹਾਂ ਦੇ ਘਰਾਂ ਵਿੱਚ ਚਿਰਾਗ ਰੌਸ਼ਨ ਹੋਣ ਲੱਗ ਪਵੇ, ਫਿਰ ਉਹ ਚੱਕ ਨਹੀਂ ਹੁੰਦਾ, ਪਹਿਰਾ ਰਹਿੰਦਾ ਹੈ ਜੀ। ਸਗੋਂ ਤੁਹਾਨੂੰ ਇਹ ਕੋਸ਼ਿਸ਼ ਕਰਨੀ ਚਾਹੀਦੀ ਹੈ ਕਿ ਸਮੇਂ ਦੇ ਹਿਸਾਬ ਨਾਲ ਜੇਕਰ ਹਜੇ ਗੁੰਜਾਇਸ਼ ਨਹੀਂ ਹੈ ਤੇ ਉਸੇ ਹੀ ਜਿੱਥੇ ਵੀ ਤੁਸੀਂ ਇਹ ਕਰਮ ਕਰ ਰਹੇ ਹੋ, ਉੱਥੇ ਹੀ ਧਰਤੀ ਜਾਣੀ ਇੱਕ ਸਾਈਡ ਦੇ ਥਾਂ ਜਿਹੜਾ ਆ ਉਹ ਲੈ ਕੇ ਤੁਸੀਂ ਚੌਰਸ ਰੱਖ ਲਓ ਥੋੜ੍ਹਾ ਜਿਹਾ ਅਤੇ ਇੱਟਾਂ ਦੇ ਨਾਲ ਉੱਚਾ ਕਰ ਲਓ ਸਾਈਡਾਂ, ਆਲੇ ਦੁਆਲੇ ਜਾਣੀ ਇੱਟਾਂ ਲਗਾ ਕੇ ਗੱਭੇ ਮਿੱਟੀ ਭਰ ਦਿਓ ਅਤੇ ਇੱਟਾਂ ਨਾਲੋਂ ਉੱਚਾ ਕਰ ਦਿਓ ਜਿੰਨਾ ਕੁ ਥਾਂ ਵੀ ਤੁਸੀਂ ਪੀਰਾਂ ਨੂੰ ਦੇਣਾ ਚਾਹੁੰਦੇ ਆ, ਅਤੇ ਉੱਥੇ ਚਿਰਾਗ ਰੌਸ਼ਨ ਕਰਨਾ ਜੀ। ਕਿਉਂਕਿ ਇੱਕ ਤਰ੍ਹਾਂ ਦਾ ਦਰਬਾਰ ਹੀ ਬਣ ਗਿਆ ਜਦ ਘਰ ਵਿੱਚ ਚਿਰਾਗ ਰੌਸ਼ਨ ਹੋਣ ਲੱਗ ਪਿਆ, ਸਰੂਪ ਰੱਖੇ ਹੋਏ ਆ। ਸੇਵਾ ਬੰਦ ਕਰੋਗੇ ਤੇ ਮੁਸ਼ਕਲ ਆਵੇਗੀ। ਜਿਵੇਂ ਕਰਮ ਕਰ ਰਹੇ ਉਵੇਂ ਕਰਦੇ ਰਹੋ, ਪਰ ਬਾਕੀ ਥੋੜ੍ਹਾ ਜਿਹਾ ਉਹਨਾਂ ਬਾਰੇ ਸੋਚੋ, ਕੁਛ ਬਣਾਉਣ ਦੀ ਕੋਸ਼ਿਸ਼ ਕਰਿਓ ਅੱਗੇ ਤੋਂ। ਬਾਕੀ ਜੇਕਰ ਕੋਈ ਪ੍ਰੋਬਲਮ ਹੈ ਤੇ ਪਹਿਲਾਂ ਉਹਨਾਂ ਅੱਗੇ ਫਰਿਆਦ ਬੇਨਤੀ ਕਰੋ ਕਿ ਮਾਲਕੋ, ਸਾਨੂੰ ਸਾਰਾ ਕੁਝ ਸਹੀ ਕਰਕੇ ਦਿਓ, ਘਰ-ਬਾਰ ਸੈੱਟ ਕਰ ਦਿਓ ਤੇ ਅਸੀਂ ਤੁਹਾਡਾ ਵੀ ਦਰਬਾਰ ਬਣਾਈਏ ਛੋਟਾ ਜਿਹਾ। ਸੋ ਬਾਕੀ ਇਹ ਵੀ ਕਿਹਾ ਕਰੋ ਕਿ ਘਰ ਵੀ ਤੁਹਾਡਾ ਹੀ ਆ, ਅਸੀਂ ਤਾਂ ਤੁਹਾਡੇ ਘਰ ਦੇ ਵਿੱਚ ਰਹਿੰਦੇ ਹਾਂ। ਸੋ ਸੋਚ ਹੁੰਦੀ ਜਾਣੀ ਕਿ ਜਦੋਂ ਤੁਸੀਂ ਬਚਨ ਢੰਗ ਨਾਲ ਕਰ ਲੈਂਦੇ ਹੋ ਤਾਂ ਫਿਰ ਉਵੇਂ ਹੀ ਉਹ ਮਾਲਕ ਸੇਵਾ ਤੋਂ ਖੁਸ਼ ਹੋ ਜਾਂਦਾ ਹੈ ਜੀ। ਸੋ ਹੁਣ ਆਪਾਂ ਇੱਥੇ ਇੱਕ ਹੋਰ ਕਮੈਂਟ ਦੱਸਾਂਗੇ। ਸੋ ਇੱਥੇ ਕਮੈਂਟ ਵਿੱਚ ਲਿਖਦੇ ਨੇ ਕਿ ਸਾਰੇ ਕਹਿੰਦੇ ਨੇ ਕਿ ਚੇਲਾ ਬਣਾਉਣ ਤੋਂ ਪਹਿਲਾਂ ਗੁਰੂ ਬਣਾਉਣਾ ਜ਼ਰੂਰੀ ਆ ਤੇ ਗੁਰੂ ਦੀ ਪਹਿਲਾਂ ਪਰਖ ਕਰਨੀ ਚਾਹੀਦੀ, ਕਿਵੇਂ ਗੁਰੂ ਦੀ ਪਰਖ ਕੀਤੀ ਜਾਵੇ? ਕਹਿੰਦੇ ਕਿ ਸਾਨੂੰ ਇਹਦੇ ਬਾਰੇ ਦੱਸਿਓ ਤੇ ਆਪਣੇ ਬਜ਼ੁਰਗ ਬਾਰੇ ਕਿਵੇਂ ਪਤਾ ਲਗਾ ਸਕਦੇ ਆ ਤੇ ਇਹਦੇ ਬਾਰੇ। ਸੋ ਦੇਖੋ ਜੀ, ਬਜ਼ੁਰਗਾਂ ਬਾਰੇ ਪਤਾ ਲਗਾਉਣਾ ਕੋਈ ਮੁਸ਼ਕਲ ਨਹੀਂ ਹੁੰਦਾ। ਸੋ ਸਿਰਫ ਇੰਨਾ ਪਤਾ ਕਰਨਾ ਹੈ ਕਿ ਘਰ ਵਿੱਚ ਦਰਬਾਰ ਸੀ ਜਾਂ ਹੁਣ ਸੇਵਾ ਨਹੀਂ ਹੋ ਰਹੀ, ਪਹਿਲਾਂ ਕਰਦੇ ਸੀ, ਦਰਬਾਰ ਚੱਕਤਾ, ਜਾਂ ਕੋਈ ਬਜ਼ੁਰਗ ਮੰਨਦਾ ਗਿਆ, ਸੇਵਾ ਕਰਦਾ ਗਿਆ, ਤਾਂ ਫਿਰ ਤੁਹਾਨੂੰ ਉੱਥੇ ਇਹ ਨਹੀਂ ਕਰਮ ਕਰਨਾ ਪਵੇਗਾ ਕਿ ਉਹ ਬਜ਼ੁਰਗ ਦਾ ਨਾਮ ਲੈ ਕੇ ਤੁਸੀਂ ਉਹਦੀ ਸੇਵਾ ਕਰਨੀ। ਨਾਮ ਨਹੀਂ ਲੈ ਕੇ ਕਦੇ ਵੀ ਸੇਵਾ ਕਰਨੀ। ਸੋ ਚਾਹੇ ਕੋਈ ਵੀ ਬਜ਼ੁਰਗ ਘਰ 'ਚੋਂ ਸੇਵਾ ਕਰਦਾ ਗਿਆ ਹੈ, ਗਾਂਹ ਪੀੜ੍ਹੀ ਤੋਂ ਪੀੜ੍ਹੀ ਸੇਵਾ ਉਹ ਪੀਰ ਫਕੀਰ ਲੈਂਦੇ ਰਹਿੰਦੇ ਨੇ ਜੀ। ਸੋ ਸਿਰਫ ਬਜ਼ੁਰਗ ਕਹਿ ਕੇ ਨਗਮਾ ਪਾਉਣਾ ਆ, ਬਜ਼ੁਰਗਾਂ ਨੂੰ ਸਜਦਾ ਸਲਾਮ ਕਰਨਾ ਤੇ ਉਹਦੇ ਨਾਮ ਦੀ ਗੱਦੀ ਲਗਾਈ ਜਾਣੀ ਆ। ਤੇ ਹੁਣ ਗੱਲ ਕਰੀਏ, ਕਹਿੰਦੇ ਕਿ ਗੁਰੂ ਦੀ ਪਰਖ। ਸੋ ਦੇਖੋ ਜੀ, ਜਿਹੜਾ ਗੁਰੂ ਪੂਰਾ ਹੁੰਦਾ ਉਹਨੂੰ ਕੋਈ ਲਾਲਚ ਨਹੀਂ ਹੁੰਦਾ ਕਿਸੇ ਤਰ੍ਹਾਂ ਦਾ, ਉਹ ਸਿਰਫ ਰੱਬ ਦੇ ਨਾਲ ਜੋੜਦਾ ਹੈ। ਤੇ ਜ਼ਿਆਦਾ ਤੱਕ ਤਾਂ ਇਹ ਹੈ ਕਿ ਉਹ ਗੁਰੂ ਇਹ ਵੀ ਨਹੀਂ ਕਹਿੰਦਾ ਕਿ ਮੇਰੇ ਦਰ 'ਤੇ ਆਓ ਵਾਰ-ਵਾਰ, ਉਹ ਸਿਰਫ ਇੱਕ ਨਾਮ ਸ਼ਬਦ ਦਿੰਦਾ ਹੈ ਕਿ ਇਹਨੂੰ ਸਿਮਰ ਲਓ, ਸਿਮਰ ਕੇ ਪਾਰ ਲੱਗ ਜਾਓ। ਸੋ ਗੁਰੂ ਨੂੰ ਪਰਖਣਾ ਕੋਈ ਔਖਾ ਨਹੀਂ ਹੈ। ਤੇ ਜਿਹੜੇ ਲਾਲਚ ਵਿੱਚ ਆ ਕੇ ਗੁਰੂ ਬਣਦੇ ਨੇ, ਆਪਣੀ ਦੁਕਾਨਦਾਰੀ ਚਲਾਉਣੀ ਆ ਜੀ, ਸੋ ਉੱਥੇ ਤੁਸੀਂ ਸੋਚ ਵਿਚਾਰ ਕਰ ਸਕਦੇ ਹੋ। ਵਰਨਾ ਜਿਹੜਾ ਪੂਰਾ ਗੁਰੂ ਆ ਉਹ ਕਦੇ ਵੀ ਕੁਝ ਨਹੀਂ ਮੰਗਦਾ। ਤੁਸੀਂ ਆਪਣੀ ਇੱਛਾ ਮੁਤਾਬਕ ਕੁਛ ਕਰਨਾ ਚਾਹੁੰਦੇ ਹੋ, ਤੁਹਾਡੀ ਸ਼ਰਧਾ ਹੈ, ਪਰ ਗੁਰੂ ਕੁਝ ਵੀ ਨਹੀਂ ਮੰਗਦਾ। ਉਹ ਤਾਂ ਸਿਰਫ ਫ੍ਰੀ ਦੇ ਵਿੱਚ ਨਾਮ ਦੇ ਨਾਲ ਜੋੜਦਾ, ਪਰਮਾਤਮਾ ਦੇ ਨਾਲ ਜੋੜਦਾ ਹੈ ਤੇ ਰੂਹਾਂ ਦੀ 84 ਕੱਟਦਾ ਹੈ ਤੇ ਪਰਮਾਤਮਾ ਤੱਕ ਪਹੁੰਚਣ ਦਾ ਇੱਕ ਰਾਹ ਦੱਸ ਦਿੰਦਾ ਹੈ ਜੀ। ਜਿਹੜਾ ਪੂਰਾ ਗੁਰੂ ਹੈ ਜੀ, ਉਹਨੂੰ ਕਿਸੇ ਤਰ੍ਹਾਂ ਦਾ ਕੋਈ ਲਾਲਚ ਨਹੀਂ ਰਹਿੰਦਾ। ਤੇ ਜਿਹੜੇ ਲਾਲਚ ਕਰਦੇ ਨੇ ਜੀ, ਉਹ ਫਿਰ ਭਗਤ ਦੇ ਸਿਰ 'ਤੇ ਹੁੰਦਾ ਹੈ ਕਿ ਹੁਣ ਗੁਰੂ ਤਾਂ ਬਣਾ ਲਿਆ ਹੈ ਤਾਂ ਲਾਲਚੀ, ਪਰ ਹੁਣ ਕੀ ਕਰੀਏ, ਗੁਰੂ ਤਾਂ ਇੱਕ ਵਾਰ ਜ਼ਿੰਦਗੀ ਵਿੱਚ ਬਣਨਾ ਆ। ਤਾਂ ਫਿਰ ਉੱਥੇ ਤੁਹਾਨੂੰ ਕੀ ਕਰਨਾ ਪਵੇਗਾ? ਜੋ ਉਹਨਾਂ ਨੇ ਨਾਮ ਸ਼ਬਦ, ਭਲੇ ਹੀ ਉਹ ਲਾਲਚੀ ਆ, ਪਰ ਜੋ ਨਾਮ ਸ਼ਬਦ ਮਿਲ ਗਿਆ, ਤੁਸੀਂ ਉਹ ਨਾਮ ਸ਼ਬਦ ਨੂੰ ਸਿਮਰਦੇ ਜਾਓ। ਜੇਕਰ ਉਸ ਗੁਰੂ ਕੋਲ ਨਹੀਂ ਜਾਣਾ ਚਾਹੁੰਦੇ, ਤੁਹਾਨੂੰ ਸਹੀ ਨਹੀਂ ਲੱਗਦਾ ਮਾਹੌਲ, ਤਾਂ ਤੁਸੀਂ ਸਿਰਫ ਇੱਕ ਉਹ ਨਾਮ ਸਿਮਰੋ। ਨਾਮ ਸਿਮਰਨ ਦੇ ਥਰੂ ਹੀ ਤੁਸੀਂ ਪਾਰ ਲੱਗ ਜਾਓਗੇ। ਸਿਦਕ ਹੋਣਾ ਚਾਹੀਦਾ ਹੈ ਜੀ। ਜਦੋਂ ਯਕੀਨ ਦੇ ਨਾਲ ਅਸੀਂ ਨਾਮ ਸਿਮਰਦੇ ਕਿ ਇਹਦੇ ਵਿੱਚ ਪਾਵਰ ਤਾਂ ਹੈ, ਮਿਲਿਆ ਹੋਇਆ ਸ਼ਬਦ ਇਹਦੇ ਚੋਂ ਹੀ ਮਿਲ ਜਾਣਾ ਸਭ ਕੁਛ, ਤਾਂ ਸਭ ਕੁਛ ਉੱਥੋਂ ਹੀ ਮਿਲ ਜਾਂਦਾ ਹੈ। ਇਹ ਵੀ ਸੱਚਾਈ ਹੈ ਜੀ, ਬਸ ਮਨ ਟਿਕਾਉਣਾ ਜ਼ਰੂਰੀ ਹੈ। ਸੋ ਹੁਣ ਇੱਥੇ ਆਪਾਂ ਮੇਨ ਵਿਸ਼ੇ ਵੱਲ ਚੱਲਦੇ ਹਾਂ ਜੀ। ਵੀਡੀਓ ਨੂੰ ਇੱਕ ਲਾਈਕ ਤੇ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦੇਣਾ ਜੀ। ਸੋ ਅੱਜ ਦਾ ਵਿਸ਼ਾ ਹੈ ਕਿ ਜਦੋਂ ਕੋਈ ਦੁੱਖ ਆਉਣ ਵਾਲਾ ਹੈ, ਜਾਣੀ ਕਿ ਸਰੀਰ 'ਤੇ ਕੋਈ ਦੁੱਖ ਆਉਣ ਵਾਲਾ ਜਾਂ ਕੋਈ ਕਿਸੇ ਤਰ੍ਹਾਂ ਦੀ ਪਰੇਸ਼ਾਨੀ ਆਉਣ ਵਾਲੀ ਆ, ਕੋਈ ਮਾੜੀ ਚੀਜ਼ ਆਪਣਾ ਅਸਰ ਦਿਖਾਉਣਾ ਚਾਹੁੰਦੀ ਹੈ ਜਾਂ ਕਿਸੇ ਨੇ ਕੁਛ ਸ਼ਰਾਰਤ ਕੀਤੀ ਹੋਈ ਆ ਅਤੇ ਤੁਸੀਂ ਮੂਹਰਿਓਂ ਸੇਵਾ ਕਰਨ ਵਾਲੇ ਹੋ, ਤਾਂ ਫਿਰ ਕੁਝ ਨਿਸ਼ਾਨੀਆਂ ਨਜ਼ਰ ਆਉਣੀਆਂ ਸ਼ੁਰੂ ਹੋ ਜਾਂਦੀਆਂ, ਕੁਝ ਸੰਕੇਤ ਮਿਲਣ ਲੱਗ ਪੈਂਦੇ ਨੇ ਕਿ ਹੁਣ ਆਹ ਕਾਰਾ ਹੋਣ ਵਾਲਾ ਆ। ਅਤੇ ਉੱਥੇ ਇਨਸਾਨ ਕੀ ਕਰਦਾ ਕਿ ਡੋਲ ਜਾਂਦਾ ਹੈ, ਉਹ ਚੀਜ਼ ਨੂੰ ਦੇਖ ਕੇ ਘਬਰਾ ਜਾਂਦਾ ਕਿ ਸੇਵਾ ਕੀਤੀ ਦਾ ਕੀ ਫਾਇਦਾ, ਸਾਡੇ 'ਤੇ ਮੁਸ਼ਕਲਾਂ ਆ ਰਹੀਆਂ ਆ, ਸਾਨੂੰ ਇਹ ਸਭ ਕੁਛ ਨਜ਼ਰ ਆ ਰਿਹਾ, ਸਾਨੂੰ ਸੁਪਨਿਆਂ ਵਿੱਚ ਦਿਖਾਇਆ ਜਾ ਰਿਹਾ ਆ, ਸੋ ਸੇਵਾ ਨਾ ਹੀ ਕਰੀਏ ਚੰਗਾ ਆ, ਜਦ ਫਾਇਦਾ ਹੀ ਨਹੀਂ ਸੇਵਾ ਕੀਤੀ ਦਾ, ਕਰਦੇ ਕਰਦੇ ਵੀ ਇਹੀ ਹਾਲ ਰਹਿਣਾ। ਇਨਸਾਨ ਇਹ ਸੋਚ ਕੇ ਫਿਰ ਉਹ ਚੰਗਾ ਕਰਮ ਕਰਨੋਂ ਹਟ ਜਾਂਦਾ ਹੈ। ਪਰ ਇਹ ਬਹੁਤ ਵੱਡਾ ਮਨ ਦਾ ਭੁਲੇਖਾ ਰਹਿ ਜਾਂਦਾ ਆ। ਸੋ ਹੁਣ ਆਪਾਂ ਜੋ ਗੱਲ ਕਰ ਰਹੇ ਹਾਂ ਕਿ ਸੰਕੇਤ ਮਿਲਦੇ ਨੇ, ਸੰਕੇਤ ਕੀ ਹੁੰਦੇ ਨੇ? ਜਦੋਂ ਕੋਈ ਐਸਾ ਸਮਾਂ ਆਉਣਾ ਆ ਅਤੇ ਤੁਹਾਨੂੰ ਸੁਪਨੇ ਰਾਹੀਂ ਦਿਖਾਲ ਦਿੱਤਾ ਜਾਵੇਗਾ ਕਿ ਸੁਪਨੇ ਦੇ ਵਿੱਚ ਕੁਛ ਮਾੜਾ ਹੋ ਗਿਆ, ਅਤੇ ਤੁਸੀਂ ਘਬਰਾ ਜਾਓਗੇ ਕਿ ਅੱਜ ਮੈਨੂੰ ਸੁਪਨਾ ਆਇਆ, ਮੇਰਾ ਸੁਪਨਾ ਸੱਚ ਵੀ ਹੋ ਜਾਂਦਾ ਆ ਮਾੜਾ, ਅਤੇ ਇਹ ਮਾੜਾ ਹੋ ਰਿਹਾ ਆ ਅਤੇ ਸੇਵਾ ਵੀ ਕਰਦੇ ਹਾਂ, ਫਿਰ ਇਸ ਤਰ੍ਹਾਂ ਕਿੱਦਾਂ ਹੋ ਸਕਦੀ ਆ, ਮਾੜੇ ਸੁਪਨੇ ਕਿਉਂ ਸੱਚ ਹੋ ਸਕਦੇ ਆ? ਸੋ ਦੇਖੋ ਜੀ, ਇੱਥੇ ਤੁਹਾਨੂੰ ਦੱਸ ਦਈਏ ਕਿ ਜਦੋਂ ਵੀ ਕੋਈ ਮਾੜਾ ਸੁਪਨਾ ਆਉਂਦਾ ਹੈ, ਸੰਕੇਤ ਮਿਲਦਾ ਹੈ, ਉੱਥੇ ਆਪਣੇ ਆਪ ਨੂੰ ਮਜ਼ਬੂਤ ਕਰਨਾ, ਨਾ ਹੀ ਕਿ ਡੋਲਣਾ। ਸੋ ਮਾੜਾ ਸੁਪਨਾ ਤੁਹਾਨੂੰ ਇਸ ਲਈ ਆ ਰਿਹਾ ਆ ਕਿ ਉਹ ਕੋਈ ਚੀਜ਼ ਐਸੀ ਹੈ ਜਿਹੜੀ ਤੁਹਾਨੂੰ ਘੁਮਾ ਰਹੀ ਆ। ਪਹਿਲਾਂ ਤੁਹਾਨੂੰ ਸੁਪਨਿਆਂ ਰਾਹੀਂ ਤੋੜੇਗੀ, ਫਿਰ ਜੋ ਤੁਸੀਂ ਮਾੜਾ ਸੁਪਨਾ ਦੇਖਿਆ ਉਹ 'ਚੋਂ ਕੁਝ ਕੁ ਸੁਪਨਾ ਸੱਚ ਹੋਵੇਗਾ ਥੋੜ੍ਹਾ ਬਹੁਤ, ਅਤੇ ਤੁਸੀਂ ਕਹੋਗੇ ਲੈ ਆਹ ਮਾੜਾ ਸੁਪਨਾ ਦੇਖਿਆ ਅਤੇ ਉਹ ਸੱਚ ਵੀ ਹੋ ਗਿਆ। ਸੋ ਇੱਥੇ ਤੁਸੀਂ ਇਹ ਸੋਚ ਕੇ ਘਬਰਾ ਜਾਓਗੇ ਕਿ ਹੁਣ ਜੋ ਵੀ ਦੇਖਿਆ ਹੈ ਉਹ ਸਾਰਾ ਸੱਚ ਹੀ ਹੋਣ ਵਾਲਾ ਹੈ, ਮਾੜਾ ਸਮਾਂ ਆ ਗਿਆ, ਕਿਸੇ ਨੇ ਕੁਛ ਕਰਤਾ ਜਾਂ ਕਿਸੇ ਤਰ੍ਹਾਂ ਦੀ ਗੱਲ ਆ। ਸੋ ਇੱਥੇ ਘਬਰਾਉਣਾ ਨਹੀਂ ਹੈ, ਕਿਉਂਕਿ ਉਹ ਮਾੜੀ ਚੀਜ਼ ਆਪਣਾ ਜ਼ੋਰ ਚਲਾ ਰਹੀ, ਪਹਿਲਾਂ ਉਹ ਸੁਪਨੇ ਵਿੱਚ ਆ ਕੇ ਤੁਹਾਨੂੰ ਡਰਾਏਗੀ। ਸੋ ਡਰਾਏਗੀ ਥੋੜ੍ਹਾ ਬਹੁਤ, ਉਹਦਾ ਅਸਰ ਤੁਹਾਨੂੰ ਨਜ਼ਰ ਵੀ ਆਵੇਗਾ। ਉਹ ਇਸ ਲਈ ਡਰਾਉਂਦੀ ਹੈ, ਤੁਸੀਂ ਘਬਰਾ ਜਾਂਦੇ ਹੋ, ਕਿਉਂਕਿ ਇਹ ਪਰਮਾਤਮਾ ਨਾਲੋਂ ਇਨਸਾਨ ਟੁੱਟ ਜਾਵੇ, ਉਹ ਆਪਣੀ ਪੂਰੀ ਚਲਾਕੀ ਦੇ ਨਾਲ ਤੁਹਾਨੂੰ ਤੋੜਨ ਦੀ ਕੋਸ਼ਿਸ਼ ਕਰਦੀ। ਜਦੋਂ ਕਿਸੇ ਨੇ ਕੋਈ ਸ਼ਰਾਰਤ ਕੀਤੀ ਹੋਵੇ, ਉਦੋਂ ਦੀ ਆਪਾਂ ਗੱਲ ਕਰਦੇ ਹਾਂ, ਚਾਹੇ ਉਹ ਸਰੀਰ 'ਤੇ ਦੁੱਖ ਪੈਣ ਵਾਲਾ, ਚਾਹੇ ਘਰ ਵਿੱਚ ਕਿਸੇ ਤਰ੍ਹਾਂ ਦੀ ਪਰੇਸ਼ਾਨੀ ਆਉਣ ਵਾਲੀ ਹੈ। ਅਤੇ ਉਹ ਸੁਪਨਿਆਂ ਦੇ ਵਿੱਚ ਪਹਿਲਾਂ ਮਾੜੀ ਚੀਜ਼ ਤੁਹਾਨੂੰ ਰੱਬ ਨਾਲੋਂ ਤੋੜੇਗੀ, ਤੁਹਾਡਾ ਯਕੀਨ ਤੋੜੇਗੀ, ਸੁਪਨਿਆਂ ਵਿੱਚ ਆ ਕੇ ਤੁਹਾਨੂੰ ਡਰਾਏਗੀ, ਤੁਹਾਡੇ ਮੁਰਸ਼ਿਦ ਦਾ ਰੂਪ ਲੈ ਕੇ ਵੀ ਆ ਸਕਦੀ, ਤੁਹਾਨੂੰ ਕਹਿ ਸਕਦੀ ਕਿ ਤੁਹਾਡਾ ਕੁਛ ਨਹੀਂ ਰਹਿਣਾ ਜਾਂ ਕਿਸੇ ਤਰ੍ਹਾਂ ਦੀ ਪਰੇਸ਼ਾਨੀ ਕਹਿ ਲਓ। ਸੋ ਇੱਥੇ ਘਬਰਾਉਣਾ ਨਹੀਂ ਹੈ, ਉਲਟਾ ਸੇਵਾ ਵੱਧ ਚੜ੍ਹ ਕੇ ਕਰਨੀ ਸ਼ੁਰੂ ਕਰ ਦੇਣੀ ਵੀ ਮਾਲਕਾ, ਅਸੀਂ ਤੇਰੀ ਸੇਵਾ ਕਰਦੇ, ਤੇਰੇ ਹਾਂ, ਤੇਰੇ ਹੁੰਦਿਆਂ ਸਾਨੂੰ ਕੋਈ ਮਾਰ ਨਹੀਂ ਸਕਦਾ।
ਸਾਡਾ ਨੁਕਸਾਨ ਉਦੋਂ ਹੋ ਸਕਦਾ ਆ ਜਦੋਂ ਤੂੰ ਚਾਹਵੇਂਗਾ,
ਕਿਉਂਕਿ ਤੇਰੇ ਤੋਂ ਇਲਾਵਾ ਸਾਡਾ ਕੋਈ ਕੁਝ ਨਹੀਂ ਵਿਗਾੜ ਸਕਦਾ। ਸੋ ਸਮਾਂ ਥੋੜ੍ਹਾ ਬਹੁਤ ਮਾੜਾ ਜ਼ਰੂਰ ਆਵੇਗਾ, ਫਿਰ ਉਹ ਮਾਲਕ ਤੁਹਾਡੀ ਢਾਲ ਬਣ ਜਾਵੇਗਾ। ਸੋ ਇਹ ਬਚਨ ਹੁੰਦੇ ਆ, ਜੇਕਰ ਤੁਸੀਂ ਇਹ ਗੱਲਾਂ ਨੂੰ ਛੋਟੀ ਨਾ ਸਮਝੋ। ਜੇਕਰ ਤੁਸੀਂ ਇਹ ਯਕੀਨ ਰੱਖ ਕੇ ਇੱਕ ਵਾਰ ਆਪਣੇ ਮਾਲਕ ਮੂਹਰੇ ਖੜ੍ਹ ਕੇ ਇਹ ਗੱਲ ਕਹਿ ਦਿੰਦੇ ਹੋ, ਜਿੱਥੇ ਵੀ ਹੋ ਉੱਥੇ ਹੀ ਉਹਨੂੰ ਮਹਿਸੂਸ ਕਰਕੇ ਕਹਿ ਦਿੰਦੇ ਹੋ ਕਿ ਮਾਲਕਾ, ਤੇਰੇ ਹੁੰਦਿਆਂ ਸਾਡਾ ਕੋਈ ਵਾਲ ਵਿੰਗਾ ਨਹੀਂ ਕਰ ਸਕਦਾ, ਕਿਉਂਕਿ ਅਸੀਂ ਹੁਣ ਤੇਰੇ ਹਾਂ, ਸਾਡੇ 'ਤੇ ਨਹੀਂ ਕੋਈ ਕਰਦਾ ਕਰਾਉਂਦਾ, ਤੇਰੇ 'ਤੇ ਹੀ ਕਰਦਾ ਆ। ਤਾਂ ਫਿਰ ਉਹ ਮਾਲਕ ਨੂੰ ਉੱਥੇ ਵੌੜਨਾ ਪੈਂਦਾ ਆ। ਸੋ ਜਦੋਂ ਵੀ ਮਾੜੇ ਸੁਪਨੇ ਆਉਣ, ਘਬਰਾਉਣਾ ਨਹੀਂ, ਕਿਉਂਕਿ ਮਾੜੀਆਂ ਚੀਜ਼ਾਂ ਪੂਰਾ ਜ਼ੋਰ ਚਲਾਉਂਦੀਆਂ ਆ ਕਿ ਪਹਿਲਾਂ ਇਹਨੂੰ ਰੱਬ ਨਾਲੋਂ ਤੋੜਿਆ ਜਾਵੇ, ਕਿਉਂਕਿ ਜਿਹੜਾ ਹੁਣ ਆਪਣੀ ਸਪੋਰਟ ਦੇ ਵਿੱਚ ਖੜ੍ਹਾ, ਮੰਨ ਲਓ ਦੁਨਿਆਵੀ ਹਿਸਾਬ ਨਾਲ ਚੱਲੀਏ, ਦੋ ਭਰਾ ਆ ਅਤੇ ਦੋਵਾਂ ਭਰਾਵਾਂ 'ਚ ਬਹੁਤ ਜ਼ਿਆਦਾ ਪਿਆਰ ਆ, ਇੱਕ ਦੂਸਰੇ ਦਾ ਦੁੱਖ ਸੁੱਖ ਵਿੱਚ ਸਾਥ ਦੇਣ ਵਾਲੇ ਆ। ਅਤੇ ਹੁਣ ਲੋਕਾਂ ਤੋਂ ਉਹ ਬਰਦਾਸ਼ਤ ਨਹੀਂ ਹੁੰਦਾ, ਉਹ ਸੋਚਦੇ ਆ ਕਿ ਹੁਣ ਇਹਨਾਂ ਦਾ ਨੁਕਸਾਨ ਕਿਵੇਂ ਕਰੀਏ, ਜੇਕਰ ਇਹਨਾਂ ਦਾ ਨੁਕਸਾਨ ਕਰਾਂਗੇ ਤਾਂ ਰਲ ਕੇ ਫਿਰ ਉਹ ਨੁਕਸਾਨ ਦੀ ਭਰਪਾਈ ਕਰ ਲੈਣਗੇ, ਅਤੇ ਕਿਉਂ ਨਾ ਇਹਨਾਂ ਨੂੰ ਇਕੱਲੇ ਇਕੱਲੇ ਕਰਕੇ ਮਾਰਿਆ ਜਾਵੇ। ਸੋ ਫਿਰ ਫੁੱਟ ਪਾਉਣੀ ਸ਼ੁਰੂ ਕਰ ਦਿੰਦੇ। ਇਸੇ ਤਰ੍ਹਾਂ ਇਹ ਮਾੜੀਆਂ ਚੀਜ਼ਾਂ ਹੁੰਦੀਆਂ ਆ ਕਿ ਪਹਿਲਾਂ ਰੱਬ ਨਾਲੋਂ ਤੋੜਦੀਆਂ, ਦੇਖਦੀਆਂ ਕਿ ਇਹਦੇ ਸਪੋਰਟ ਦੇ ਵਿੱਚ ਕੌਣ ਖੜ੍ਹਾ, ਇਹਦੇ ਨਾਲ ਕੌਣ ਖੜ੍ਹਦਾ ਹੈ। ਪਹਿਲਾਂ ਉਹ ਉਹਦੇ ਤੋਂ ਯਕੀਨ ਤੋੜਨਗੇ, ਤੁਹਾਡੀ ਹਿੰਮਤ ਨੂੰ ਕਮਜ਼ੋਰ ਕਰਨਗੇ। ਜਦੋਂ ਆਤਮਾ ਕਮਜ਼ੋਰ ਹੋ ਗਈ, ਤੁਸੀਂ ਢੇਰੀ ਢਾਹ ਲਈ, ਤੇ ਫਿਰ ਮਾੜੀ ਚੀਜ਼ ਦਾ ਜ਼ੋਰ ਜਿਹੜਾ ਪੂਰਾ ਚੱਲ ਜਾਂਦਾ ਆ। ਫਿਰ ਉੱਥੇ ਬਚਾਉਣ ਵਾਲਾ ਕੋਈ ਨਹੀਂ, ਕਿਉਂਕਿ ਤੁਸੀਂ ਮਾਲਕ ਨੂੰ ਪਹਿਲਾਂ ਹੀ ਛੱਡ ਚੁੱਕੇ ਹੋ ਅਤੇ ਮਾੜੀ ਚੀਜ਼ ਨੇ ਤਾਂ ਫਿਰ ਆਪਣਾ ਜ਼ੋਰ ਚਲਾਉਣਾ ਹੀ ਚਲਾਉਣਾ ਆ। ਜੋ ਤੁਹਾਡੇ ਹੱਕ ਵਿੱਚ ਖੜ੍ਹਾ ਸੀ, ਉਹ ਤੋਂ ਤੁਸੀਂ ਦੂਰ ਹੋ ਗਏ ਅਤੇ ਫਿਰ ਉੱਥੇ ਕਬਜ਼ਾ ਉਹ ਚੀਜ਼ ਦਾ ਹੋ ਜਾਂਦਾ ਆ, ਤਾਂ ਫਿਰ ਵਾਰ ਚੱਲਦਾ ਆ। ਜੇਕਰ ਤੁਸੀਂ ਮਾਲਕ ਨੂੰ ਨਾਲ ਹੀ ਰੱਖਦੇ ਹੋ, ਹਰ ਵੇਲੇ ਦੁੱਖ ਸੁੱਖ ਦੇ ਵਿੱਚ ਯਾਦ ਕਰਦੇ ਰਹਿੰਦੇ ਹੋ, ਹਿੰਮਤ ਨਹੀਂ ਹਾਰਦੇ ਹੋ, ਤੇ ਮਾੜੀ ਚੀਜ਼ ਦਾ ਜ਼ੋਰ ਕਦੇ ਚੱਲ ਨਹੀਂ ਸਕਦਾ। ਥੋੜ੍ਹਾ ਨੁਕਸਾਨ ਹੋ ਜਾਏਗਾ ਪਰ ਬਹੁਤਾ ਨਹੀਂ। ਸੋ ਇਸ ਕਰਕੇ ਕਹੀਦਾ ਕਿ ਸੋਝੀ ਨਾਲ ਚੱਲਣਾ ਆ, ਕਦੇ ਹਿੰਮਤ ਨਹੀਂ ਹਾਰਨੀ, ਆਤਮਾ ਨੂੰ ਕਮਜ਼ੋਰ ਨਹੀਂ ਕਰਨਾ, ਆਤਮਾ ਨੂੰ ਮਜ਼ਬੂਤ ਬਣਾ ਕੇ ਰੱਖਣਾ ਹੈ। ਇਹ ਸੋਚਣਾ ਕਿ ਮੇਰਾ ਮਾਲਕ ਮੇਰੇ ਨਾਲ ਨਾਲ ਹੈ, ਜਿੱਥੇ ਵੀ ਮੈਂ ਜਾਂਦਾ ਹਾਂ, ਰਹਿੰਦਾ ਹਾਂ, ਉਹ ਮੇਰੇ ਨਾਲ ਹੀ ਚੱਲਦਾ ਹੈ। ਤਾਂ ਉਹ ਫਿਰ ਨਾਲ ਹੀ ਰਹਿੰਦੇ ਆ ਅਤੇ ਤੁਹਾਨੂੰ ਮਹਿਸੂਸ ਵੀ ਹੋਣਗੇ। ਸੋ ਇਹ ਗੱਲਾਂ 'ਤੇ ਅਮਲ ਕਰਨਾ ਜੀ। ਹੁਣ ਆਪਾਂ ਇੱਥੇ ਵੀਡੀਓ ਸਮਾਪਤ ਕਰਦੇ ਹਾਂ। ਜੈ ਪੀਰਾਂ ਦੀ, ਜੈ ਸਾਈਆਂ ਦੀ।